ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪੀਤ੍ਰ ਸਥਾਨ ਹੈ ਜਿਹੜਾ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਕਿਸੇ ਸਿਧਾਂਤਾਂ ਦੇ ਕਿਸੇ ਮर्यादा ਦੇ ਕਿਸੇ ਪਰੰਪਰਾਮਾ ਦੇ ਅਧੀਨ ਇਹਨੂੰ ਸਿਰਜਣਾ ਕੀਤੀ ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਗਦਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਗਦਾ ਦਾ ਨੂੰ ਦੂਰ ਕਰ ਸਕਦੇ ਹਾਂ ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਹਦਰ ਸ਼੍ਰੀ ਅਕਾਲ ਤਰ ਸਾਹਿਬ ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾ ਨੂੰ ਦਿੰਦੇ ਆ ਦਲੀਜ਼ ਦਸ਼ੀ ਦੌੜੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ ਲੇਕਨ ਜਦੋਂ ਸਿੱਧ ਦਲੀਜ਼ ਤੋਂ ਅੰਦਰ ਜਾਂਦੇ ਆ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਤੇ ਪਾਚ ਕੰਦੇ ਜੇ ਗੁਰ ਝੜਕੇ ਤਾਂ ਮਿੱਠਾ ਲੱਗੇ ਜੇ ਬਖਸ ਲੈ ਜੇ ਬਖਸ਼ੇ ਤਾਂ ਗੁਰ ਵਡਿਆਈ ਇਹ ਉਹਦੀ ਵਡਿਆਈ ਹੈ ਜਿਹੜਾ ਗਲਤੀ ਕਰੇ ਉਹਨੂੰ ਛਿੜਕਦਾ ਵੀ ਹੈ ਤੇ ਕਾਰ ਉਪਦੇਸ਼ ਝੜਕੇ ਬਹੁਤ ਬਾਤੀ ਬਹੁਤ ਪਿਤਾ ਗੱਲ ਲਾਂਦੈ ਫਿਰ ਉਹ ਕਾਰ ਵੀ ਲਾਂਦੈ ਉਹ ਬਖਸ਼ਦਾ ਵੀ ਹੈ ਸੋਈ ਬਖਸ਼ਿੰਦ ਵੀ ਹੈ ਛਿੜਕਦਾ ਵੀ ਹੈ ਆਦੇਸ਼ ਵੀ ਜਾਰੀ ਕਰਦੇ ਸੰਦੇਸ਼ ਵੀ ਕਰਦੇ ਹਦਾਇਤਾ ਵੀ ਕਰਦੇ ਇਸ ਕਰਕੇ ਮੈਂ ਸਮਝੀਂ ਕਿ ਅੱਜ ਸਾਨੂੰ ਸਕੂਨ ਹੋਵੇਗਾ ਰਾਹਤ ਮਿਲੇਗੀ ਕਿ ਅੱਜ ਕੌਮ ਜਿਹੜੇ ਦੁਬਦਾਂ ਪਈ ਸੀ ਉਹ ਦੁਬਦਾਂ ਨੂੰ ਖਤਮ ਕਰਨ ਵਾਸਤੇ ਸਿੰਘ ਸਹਿਬਾਨ ਬਹੁਤ ਸੁਚੇਤਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ ਜੋ ਪਰੰਪਰਾ ਹੈ ਜੋ ਸਦਾ ਆਤਾਂ ਉਦੇ ਉਸਾਲ ਸਾਨੂੰ ਉਪਦੇਸ਼ ਦੇਣ ਜਿਹੜਾ ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ਮੇ ਤੇ ਚਲਾ ਗਿਆ ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਗੁਰੂ ਕਿਰਪਾ ਕਰੇਗਾ ਜੀ ਗੁਰੂ ਕਿਰਪਾ ਕਰੇਗਾ ਵੇਖੋ ਐਡੇ ਵੱਡਾ ਵੱਡਾ ਗੁਰੂ ਐ ਸਮਰੱਥ ਗੁਰੂ ਐ ਸਿੱਤੇ ਹੱਥ ਰੱਖੇਗਾ ਔਰ ਸਾਰੀ ਦੁਬਧਾ ਦੂਰ ਹੋਏਗਾ ਇਹਦਾ ਤਾਂ ਫੈਸਲਾ ਮਜ਼ਬੂਰ ਹੋਏਗਾ ਸਾਰਿਆਂ ਲਈ ਅੱਜ ਤੋਂ ਬਾਅਦ ਸਭ ਦੀ ਰਾਏ ਲਈ ਅੱਜ ਤੋਂ ਉਹ ਅਸੀਂ ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ ਸਪਸ਼ਟ ਕਰਨ ਦੇ ਦਿੱਤਾ ਹੋਇਆ ਤੇ ਗੁਰੂ ਝੜਕਦਾ ਵੀ ਹੈ ਤੇ ਗੁਰੂ ਗੱਲ ਨਾ ਵੀ ਲੋਂਦਾ ਜੇ ਗੁਰ ਛਿੜਕੇ ਤਾਂ ਮਿੱਠਾ ਲੱਗੇ ਜੇ ਬਖਸੇ ਤਾਂ ਗਰ ਵਡਿਆਈ ਅੱਜ ਉਹ ਬਖਸੇਗਾ ਵੀ ਛਿੜਕੇਗਾ ਵੀ ਤੇ ਗਾਲ ਵੀ ਲਾਏਗਾ ਸਾਨੂੰ ਤਾਂ ਮਿੱਠਾ ਲੱਗੇਗਾ ਅੱਜ ਮਨਜ਼ੂਰ ਹੋਏਗਾ ਸਾਰੇ ਮਨਜ਼ੂਰ ਜੀ ਮਿੱਠਾ ਕਰਕੇ ਮੰਨਾਂਗੇ ਜੀ ਹੁਕਮ ਸਾਰੇ ਸੌਤਾਂ ਦੀ ਗੱਲ ਤੁਹਾਨੂੰ ਖਾਣ ਚਲੋ ਬੈਸ ਮੈਟਰ ਰਸ